ਹਾਂਜੀ ਦੋਸਤੋ ਦੋਸਤੋ ਸਵਾਗਤ ਹੈ ਜੀ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ ਜਿਹੜਾ ਮੋਟਾ ਝੋਨਾ, ਯਾਨੀ ਕਿ ਪਲਮਨ ਝੋਨਾ ਲਗਾਇਆ ਜੀ, ਇੱਕ ਸੌ ਅਠਾਈ ਵੈਰਾਈਟੀ ਤੁਸੀਂ ਵੇਖ ਸਕਦੇ ਹੋ। ਇਹ ਲਗਭਗ ਬਾਰਾਂ ਕੁ ਜੂਨ ਨੂੰ ਕਰਨ ਲੱਗਿਆ ਸਟਾਰਟ, ਮਤਲਬ ਟਰਾਂਸਪਲਾਂਟ ਕੀਤਾ ਸੀ ਤੇ ਅਠਾਈ ਦਿਨਾਂ ਦੀ ਪਨੀਰੀ ਕੀਤੀ ਸੀ। ਤੇ ਇਸ ਵਕਤ ਤੁਸੀਂ ਝੋਨਾ ਵੇਖ ਸਕਦੇ ਹੋ ਤੇ ਆਹ ਝੋਨਾ ਚੈੱਕ ਕਰੋ ਜੀ, ਐਂ ਲੱਗਦਾ ਕਿ ਜਿਵੇਂ ਡੇਢ ਮਹੀਨੇ ਦਾ ਹੁੰਦਾ, ਇੰਨੇ ਡੇਢ ਮਹੀਨੇ ਦੀ ਗਰੋਥ ਹੁੰਦੀ ਹੈ ਇਹ, ਜਿਵੇਂ ਪਿਛਲੀ ਵਾਰ ਦਾ ਜੇ ਕੰਪੈਰੀਜ਼ਨ ਕਰੀਏ ਤਾਂ। ਤਾਂ ਇਹਦਾ ਕਾਰਨ ਹੈ ਕਿ ਸਾਨੂੰ ਇੱਕ ਤਾਂ ਦੇਸੀ ਰੂੜੀ ਹਰ ਸਾਲ ਪੰਜ ਚਾਰ ਤੋਂ ਪੰਜ ਟਰਾਲੀਆਂ, ਮਤਲਬ ਕਈ ਛੇ ਟਰਾਲੀਆਂ ਹੋ ਜਾਂਦੀਆਂ ਇੱਕ ਏਕੜ ਦੇ ਹਿਸਾਬ ਦੇ ਨਾਲ ਖੇਤ ਦੇ ਵਿੱਚ ਪਾਈ ਦੀ ਏ। ਤੇ ਉਹਦਾ ਰਿਜ਼ਲਟ ਵੇਖੋ ਹੁਣ ਆਉਣਾ ਸਟਾਰਟ ਹੋ ਗਿਆ ਜੀ। ਇੱਕ ਬੋਰੀਆ ਯੂਰੀਆ ਇਹ ਇਸ ਝੋਨੇ ਨੂੰ ਅਜੇ ਤੱਕ ਪਈ ਜੀ, ਉਹ ਵੀ ਅੱਜ ਤੋਂ ਹਫ਼ਤਾ ਦਿਨ ਪਹਿਲਾਂ, ਜਦੋਂ ਇਹ ਝੋਨਾ ਲਗਭਗ ਦਸਾਂ ਬਾਰਾਂ ਦਿਨਾਂ ਦਾ ਹੋਇਆ ਸੀ। ਤੇ ਅੱਜ ਹੋ ਗਈ ਹੈ ਜੀ ਦੋ ਤਰੀਕ, ਇਹ ਲਗਭਗ ਵੀਹਾਂ ਕੁ ਦਿਨਾਂ ਦਾ ਝੋਨਾ ਹੋ ਗਿਆ ਜੀ, ਤੇ ਵੀਹਾਂ ਇੱਕੀ ਦਿਨਾਂ ਦਾ। ਤੇ ਦਸ ਜਾਂ ਬਾਰਾਂ ਤੇਰਾਂ ਚੌਦਾਂ ਤਰੀਕ ਸੀ ਜਦੋਂ ਹੋਏ, ਚੌਦਾਂ ਦਿਨ ਲੱਗੇ ਸੀ ਹੋਏ ਨੂੰ, ਉਦੋਂ ਪਾਈ ਸੀ ਪਹਿਲੀ ਯੂਰੀਆ। ਤੇ ਹੁਣ ਤੁਸੀਂ ਇਹ ਝੋਨੇ ਦਾ ਵੇਖ ਸਕਦੇ ਹੋ ਇਹ ਕਿੰਨੇ ਬੂਟੇ ਹੋ ਗਏ ਨਾਲੀਆਂ ਗਿਣਦੇ ਚੱਕਣ, ਤੇ ਥੱਲੇ ਹਜੇ ਫਿਰ ਫੋਟ ਕਰਦਾ ਪਿਆ ਜੀ। ਇਹ ਹੋ ਗਈਆਂ ਜੀ ਨਾਲੀਆਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਤਾਰਾਂ ਨਾਲੀਆਂ ਇੱਕ ਬੂਟਾ ਮਤਲਬ tillring ਕਰ ਗਿਆ ਜੀ, ਤੁਸੀਂ ਹਿਸਾਬ ਲਾ ਸਕਦੇ ਹੋ। ਹੋਰ ਇੱਕ ਅਠਾਈਆਂ ਦਿਨਾਂ ਦੀ ਇਹ ਕੂਲੀ ਪਨੀਰੀ ਲੱਗੀ ਸੀ ਤੇ ਉਹਦੇ ਨਾਲ ਬਹੁਤ ਫਰਕ ਮਾਰਿਆ, ਇੱਕ ਲੱਗਾ ਬਹੁਤ ਵਧੀਆ। ਜਿਹੜਾ ਮੇਰੇ ਵੀਰਾਂ ਨੇ ਲਗਾਇਆ ਵਾ, ਲੇਬਰ ਨੇ, ਉਹਨਾਂ ਬਹੁਤ ਸੋਹਣਾ ਝੋਨਾ ਲਗਾਇਆ ਵਾ। ਇਹ ਤੁਸੀਂ ਵੇਖ ਸਕਦੇ ਝੋਨਾ ਪੂਰਾ ਡਿਟੇਲ ਦੇ ਸਕਦੇ ਹੋ ਕਿ ਇਹ ਬਾਰਾਂ ਜੂਨ ਨੂੰ ਟਰਾਂਸਪਲਾਂਟ ਕੀਤਾ ਸੀ ਤੇ ਅੱਜ ਹੋ ਗਈ ਜੇ ਦੋ ਜੁਲਾਈ, ਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕਿੰਨੇ ਕੁ ਦਿਨਾਂ ਦਾ ਝੋਨਾ ਵਾ, ਤੇ ਵੇਖ ਸਕਦੇ ਹੋ। ਤੇ ਇੱਕ ਬੋਰੀਆ ਨੇ ਯੂਰੀਆ ਪਾਈ ਜੀ। ਤੇ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦੂਜੀਆਂ ਖਾਦਾਂ ਪਾ ਦਿੰਦੇ ਤੱਤਾਂ ਵਾਲੀਆਂ, ਜਿਵੇਂ ਪੋਟਾਸ ਤੇ ਸੁਪਰ, ਉਹ ਆਪਾਂ ਤੁਹਾਨੂੰ ਪਤਾ ਕਿ ਮੈਂ ਜੋ ਵੀਡੀਓ ਇੱਕ ਸਾਂਝੀ ਕੀਤੀ ਸੀ ਵਾਹਣ ਦੇ ਵਿੱਚ ਖਿਲਾਰਤੀ ਸੀ ਕਿ ਸਾਨੂੰ ਦੋ ਸਾਲ ਹੋ ਗਏ ਲਗਾਤਾਰ ਕਰਦੇ ਨੂੰ ਇਦਾਂ ਹੀ, ਤੇ ਉਹ ਵਾਹਣ ਦੇ ਵਿੱਚ ਖਿਲਾਰੀ ਸੀ ਤੇ ਇੱਕ ਯੂਰੀਆ ਬਾਅਦ ਦੇ ਉੱਤੇ ਪਾਈ ਜੀ। ਤੇ ਇਹਨੂੰ ਹੁਣ ਲਗਭਗ ਇੱਕ ਬੋਰੀਆ ਯੂਰੀਆ ਹੋਰ ਪਾਵਾਂਗੇ, ਇਹ ਇੱਕ ਜਾਂ ਡੇਢ, ਇੱਕ ਪਾਵਾਂਗੇ ਤੇ ਦੋ ਵਾਰੀ ਪਾਵਾਂਗੇ ਹੋਰ ਯੂਰੀਆ। ਸੋ ਲਗਭਗ ਚਾਲੀਆਂ ਬਤਾਲੀਆਂ ਦਿਨਾਂ ਤੱਕ ਇਹਦਾ ਪੂਰਾ ਯੂਰੀਆ ਕਰ ਦਾਂਗੇ ਤੇ ਫਿਰ ਇੱਕ ਵੀਡੀਓ ਸਾਂਝੀ ਕਰਾਂਗੇ ਇਹ ਕਿੰਨੇ ਟਿੱਲਰ ਝੋਨਾ ਹੋਰ ਮਾਰਦਾ ਵਾ। ਤੇ ਵੈਰਾਈਟੀ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵਾਂ, ਇਹ ਹੈਗੀ ਹੈ ਜੀ ਇੱਕ ਸੌ ਅਠਾਈ ਵੈਰਾਈਟੀ। ਤੇ ਆਹ ਥੋੜ੍ਹੀ ਜਿਹੀ ਪੈਲੀ ਨੀਵੀਂ ਹੈ ਇਹ, ਕਿਉਂਕਿ ਮੀਂਹ ਲਗਾਤਾਰ ਪੈ ਰਹੇ, ਸੋ ਇਹਦੇ 'ਚ ਜਾਲਾ ਜੁਲਾ ਵੱਜ ਗਿਆ, ਜਿਹਦੇ ਕਰਕੇ ਥੋੜ੍ਹਾ ਜਿਹਾ ਐਸ ਪੈਲੀ 'ਚ ਥੋੜ੍ਹਾ ਜਿਹਾ ਅੱਜ ਇਹਦੇ ਕੰਪੈਰੀਜ਼ਨ ਥੋੜ੍ਹਾ ਜਿਹਾ ਘੱਟ ਬੂਝਾ ਮਾਰਿਆ ਵਾ ਤੇ ਸੋ ਇਹ ਵੀ ਕਾਫੀ ਸੋਹਣਾ ਵਾ ਫਿਰ ਵੀ ਇੱਕ ਬੋਰੀ ਦੇ ਰਿਜ਼ਲਟ ਦੇ ਨਾਲ। ਸੋ ਇਹ ਮੇਰੇ ਹਿਸਾਬ ਦੇ ਨਾਲ ਜਦੋਂ ਇੱਕ ਬੋਰੀ ਹੋਰ ਇੱਕ ਡੋਸ ਇਹਨੂੰ ਯੂਰੀਆ ਦੀ ਪਈ ਤਾਂ ਜਿਹੜਾ ਆਹ ਮਾੜਾ ਮੋਟਾ ਗੈਪ ਵਿੱਚ ਲੱਭਦਾ ਵਾ, ਇਹ ਵੀ ਕਵਰ ਹੋ ਜਾਏਗਾ, ਤੁਸੀਂ ਵੇਖ ਸਕਦੇ ਹੋ। ਤੇ ਇਹ ਲਗਭਗ ਇਹ ਝੋਨਾ ਵੀ ਤੁਸੀਂ ਵੇਖ ਸਕਦੇ ਹੋ, ਕੋਈ ਬਹੁਤਾ ਸੰਘਣਾ ਝੋਨਾ ਨਹੀਂ ਲੱਗਾ। ਤੁਸੀਂ ਵੇਖ ਸਕਦੇ ਹੋ, ਇਹ ਲਗਭਗ ਗਿਆਰਾਂ ਤੋਂ ਕਈ ਵਾਰੀ ਇੱਕ ਫੁੱਟ ਦੇ ਫਾਸਲੇ ਦੇ ਵਿੱਚ ਬੂਟੇ ਤੋਂ ਬੂਟਾ ਲੱਗਾ ਜੀ। ਤੇ ਮਤਲਬ ਲਾਈਨ ਤੋਂ ਲਾਈਨ ਲਗਭਗ ਗਿਆਰਾਂ ਤੋਂ ਬਾਰਾਂ ਇੰਚ ਯਾਨੀ ਕਿ ਫੁੱਟ ਦੇ ਲਾਗੇ, ਤੇ ਜਿਹੜਾ ਬੂਟੇ ਦੇ ਬੂਟੇ ਦੂਰੀ ਉਹ ਲਗਭਗ ਅੱਠ ਤੋਂ ਦਸ ਇੰਚ ਲਾਗੇ ਉਹ ਦੂਰੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਇਹ ਝੋਨਾ ਤੇ ਵੈਰਾਈਟੀ ਹੈਗੀ ਜੀ ਇੱਕ ਸੌ ਅਠਾਈ ਵੈਰਾਈਟੀ, ਪਲਮਨ ਵੈਰਾਈਟੀ। ਤੇ ਪਿਛਲੀ ਵਾਰ ਸਾਡੇ ਮਤਲਬ ਪਿੰਡ ਦੇ ਵਿੱਚ ਕਿਸਾਨ ਭਰਾ ਨੇ ਲਗਭਗ ਅਠੱਤੀ ਕੁਇੰਟਲ ਝੋਨਾ ਇਹਦਾ ਝਾੜ ਰਿਹਾ ਸੀ ਇਸ ਵੈਰਾਈਟੀ ਦਾ। ਸੋ ਆਪਾਂ ਵੀ ਪਿਛਲੀ ਵਾਰ ਲਾਈ ਸੀ ਥੋੜ੍ਹੀ ਜਿਹੀ ਤੇ ਸਾਡਾ ਤਾਂ ਤੀਹ ਬੱਤੀ ਕੁਇੰਟਲ ਰਿਹਾ ਸੀ। ਸੋ ਇਸ ਵਾਰ ਕਰਦੇ ਹਾਂ ਕਿ ਕੁਛ ਜ਼ਿਆਦਾ ਹੀ ਝਾੜ ਮਤਲਬ ਆਏਗਾ, ਲਗਭਗ ਪੈਂਤੀ ਕੁਇੰਟਲ ਲਾਗੇ ਆਸ ਕਰਾਂਗੇ ਆਏਗਾ, ਜੇ ਉਹ ਵੀ ਐਂਡ ਤੇ, ਕਿਉਂਕਿ ਹੁਣ ਤੇ ਟਿਲਰਿੰਗ ਬਹੁਤ ਸੋਹਣਾ ਇਸ ਹਿਸਾਬ ਦੇ ਨਾਲ ਤੇ ਮੌਸਮ ਅਨੁਕੂਲ ਰਿਹਾ ਇਹਦੇ ਝੋਨੇ ਦੇ ਤੇ ਰੱਬ ਨੇ ਮਿਹਰ ਕੀਤੀ। ਤਾਂ ਸਭ ਤੋਂ ਮਤਲਬ ਮੇਨ ਇਹਦੇ 'ਚ ਹੁਣ ਮੌਸਮ ਵੈਦਰ ਵਾ, ਜਿਹੜਾ ਐਂਡ ਤੇ ਪੱਕਣ ਤੱਕ ਇਹਦੇ ਨਾਲ ਅਨੁਕੂਲ ਰਿਹਾ ਤਾਂ ਝਾੜ ਵਧੀਆ ਰਹੇਗਾ। ਸੋ ਉਮੀਦ ਕਰਦੇ ਹਾਂ ਤੇ ਇੰਨੀ ਕੁ ਜਾਣਕਾਰੀ ਸਾਂਝੀ ਕਰਨੀ ਸੀ ਤੁਹਾਡੇ ਨਾਲ। ਤੇ ਇਹ ਇੱਕ ਸੌ ਅਠਾਈ ਵੈਰਾਈਟੀ ਪਲਮ ਦੀ ਉਹ ਲਗਾਈ ਹੈ ਜੀ, ਤੇ ਬਾਕੀ ਬਾਸਮਤੀਆਂ ਚਾਰ ਵੈਰਾਈਟੀਆਂ ਲਗਾਈਆਂ ਜੀ। ਲਗਭਗ ਤੀਹ ਕੁ ਏਕੜ ਦੇ ਰਕਬੇ 'ਚ ਆਪਾਂ ਕਰਦੇ ਹਾਂ ਜੀ ਖੇਤੀ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।